ਦਿਖਾਉਂਦੇ ਹੋਏ ਲੋਕਾਂ ਦੀ ਮਦਦ ਦੇ ਨਾਲ ਇੱਕ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਬੀਤੀ ਸ਼ਾਮ ਦੇ ਵੇਲੇ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਦੇ ਵੱਲੋਂ ਫਤਿਹਗੜ੍ਹ ਚੂੜੀਆਂ ਬੱਸ ਅੱਡੇ ਦੇ ਬਾਹਰ ਤੁਰੀ ਜਾਂਦੀ ਲੜਕੀ ਦੇ ਕੋਲੋਂ ਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਅੱਗਿਓਂ ਆ ਰਹੇ ਇੱਕ ਨੌਜਵਾਨ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਸਕੂਟਰੀ ਦੀ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਦੋਵੇਂ ਹੀ ਲੁਟੇਰੇ ਮੋਟਰਸਾਈਕਲ ਤੋਂ ਹੇਠਾਂ ਡਿੱਗ ਪਏ ਅਤੇ ਜਿਨ੍ਹਾਂ ਦੇ ਵਿੱਚੋਂ ਇੱਕ ਲੁਟੇਰੇ ਨੂੰ ਲੋਕਾਂ ਦੀ ਮਦਦ ਦੇ ਨਾਲ ਕਾਬੂ ਕਰ ਲਿਆ ਗਿਆ, ਜਦਕਿ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਇਸ ਸੰਬੰਧੀ ਦੱਸਦੇ ਕਿ ਐਸਆਈ ਸੁਖਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਲੋਕਾਂ ਦੇ ਵੱਲੋਂ ਇੱਕ ਲੁਟੇਰੇ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਅਤੇ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ ਆ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ। ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਾਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲਾ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਤੁਸੀਂ ਦੇਖ ਲਿਆ? ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਸ਼ਨਾਖਤ ਕੀ ਹੋਈ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜੋ।
ਦੱਸਦੇ ਦੱਸਦੇ ਇੱਕ ਇਹਦੇ ਨਾਲ ਵੀ ਇੱਕ ਹੈਗਾ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।